ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ doctor Harpreet Singh, child specialist and general physician ਬੋਲ ਰਿਹਾ। ਜਿਵੇਂ ਕਿ ਤੁਸੀਂ ਨਿਊਜ਼ ਵਿੱਚ ਦੇਖਿਆ ਹੋਵੇਗਾ, ਤਾਮਿਲਨਾਡੂ ਵਿੱਚ ਕੁਝ ਵੀਹ ਤੋਂ ਇੱਕੀ ਨੰਨ੍ਹੇ ਬੱਚਿਆਂ ਦੀਆਂ ਜਾਨਾਂ ਗਈਆਂ। ਇਸ ਵਿਸ਼ੇ ਬਾਰੇ ਮੈਂ ਤੁਹਾਨੂੰ ਇਹੀ ਰਿਕੁਐਸਟ ਕਰਾਂਗਾ ਕਿ ਕੋਈ ਵੀ ਖਾਂਸੀ ਦੀ ਦਵਾਈ ਕਿਰਪਾ ਕਰਕੇ ਸਪੈਸ਼ਲਿਸਟ ਡਾਕਟਰ ਦੀ ਸਲਾਹ ਤੋਂ ਬਗੈਰ ਨਾ ਲਓ। ਇਹਦਾ ਮਤਲਬ ਇਹ ਹੈ ਕਿ ਜੇ ਤੁਹਾਡੇ ਬੱਚੇ ਨੂੰ ਖਾਂਸੀ ਹੈ, ਐਵੇਂ ਜਾ ਕੇ ਕਿਸੇ ਮੈਡੀਕਲ ਸਟੋਰ ਜਾਂ ਕਿਸੇ ਵੀ ਓਵਰ ਦਾ ਕਾਊਂਟਰ ਮੈਡੀਸਿਨਸ ਖਰੀਦਣਾ ਬੰਦ ਕਰੋ। ਇਹ ਮੈਡੀਸਿਨਸ ਜੋ ਅਸੀਂ ਬੱਚਿਆਂ ਨੂੰ ਦਿੰਦੇ ਹਾਂ, ਇਹਨਾਂ ਦਾ ਵਜ਼ਨ ਬੱਚੇ ਦੇ ਵਜ਼ਨ ਅਤੇ ਬੱਚੇ ਦੇ ਉਮਰ ਦੇ ਹਿਸਾਬ ਨਾਲ ਦਿੱਤੀਆਂ ਜਾਂਦੀਆਂ ਹਨ ਅਤੇ ਕਿਰਪਾ ਕਰਕੇ ਆਪਣੇ ਬੱਚਿਆਂ ਦੀ ਜਾਨ ਨਾਲ ਖਿਲਵਾੜ ਨਾ ਕਰੋ। ਅਸੀਂ ਕਈ ਵਾਰ ਘੋਲ ਕਰ ਲੈਂਦੇ ਹਾਂ ਕਿ ਹਾਂ ਵੀ ਇਹ ਕੁਛ ਵੀ ਨਹੀਂ ਹੈ, ਦਵਾਈ ਨੋਰਮਲ ਹੈ, ਅਸੀਂ ਦੇ ਦਿੰਦੇ ਹਾਂ, ਪਰ ਨਹੀਂ। ਦੂਸਰੀ ਗੱਲ, ਜੇ ਤੁਹਾਨੂੰ ਲੱਗੇ ਤੁਹਾਡਾ ਬੱਚਾ ਜ਼ਿਆਦਾ ਬਿਮਾਰ ਹੈ, ਉਲਟੀਆਂ ਕਰ ਰਿਹਾ, ਬੁਖਾਰ ਹੈ, ਸਾਹ ਲੈਣ 'ਚ ਦਿੱਕਤ ਹੈ, ਫਿਰ ਕਿਰਪਾ ਕਰਕੇ ਸਪੈਸ਼ਲਿਸਟ ਦੀ ਹੀ ਸਲਾਹ ਲਓ, ਉਹ ਬਿਹਤਰ ਰਹੂਗਾ। ਹਾਂਜੀ, ਇੱਕ ਗੱਲ ਹੋਰ, ਇਹ ਬੱਚੇ ਹੀ ਸਾਡੀ ਦੁਨੀਆ ਹਨ ਅਤੇ ਇਹਨਾਂ ਦੀ ਸਿਹਤ ਸਾਡੀ ਜ਼ਿੰਮੇਵਾਰੀ ਹੈ ਅਤੇ ਆਓ ਇਹਨਾਂ ਨੂੰ ਸੁਰੱਖਿਅਤ ਰੱਖੀਏ ਅਤੇ ਸਤਰਕ ਰਹੀਏ। ਧੰਨਵਾਦ।